ਮੈਂ ਸਾਈਨ ਕਰਨ ਲੱਗਾ ਜੀ ਤੋਂ ਬਾਅਦ ਕਰੀ ਬਹੁਤ ਸੋ ਨਿਹਾਲ ਗਤਿ ਅਕਾਰ ਵਾਹਿਗੁਰੂ ਜੀ ਦਾ ਕਾਲ ਸਾ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਸਾਧਪ੍ਰੀਤ ਸਿੰਘ ਹੈ ਜੀ ਮੈਂ ਕੈਲੀਫੋਰਨੀਆ ਯੂਐਸਏ ਦਾ ਹਾਂ ਅੱਜ ਅਸੀਂ ਸ੍ਰੀ ਹਰਿਖਾਲਤਾ ਸਾਹਿਬ ਜੀ ਜਿਹੜੇ ਸਕਤਰੇ ਦੇ ਆਏ ਹਾਂ ਜਿਸ ਦੇ ਵਾਸਤੇ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖਾਲਸਾ ਖੋਲਣ ਦਾ ਉਪਰਾਲਾ ਕੀਤਾ ਹੈ ਜਿਸ ਦੇ ਮੇਨ ਚਾਂਸਲ ਅਸੀਂ ਅਕਾਲ ਤਖਤ ਸਾਹਿਬ ਜੀ ਸਿਦਾਜੀ ਨੂੰ ਰੱਖਣਾ ਹੈ ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਗੋਦਾਸ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਿ ਜਿਵੇਂ ਬਹਾਲੇ ਦੇਸ਼ਾਂ 'ਚ ਗੁਰਦੁਆਰੇ ਖੋਲਦੇ ਹਨ ਉਹਨਾਂ ਵਾਸਤੇ ਇੱਕ ਸਟੈਂਡਰਡਾਈਜੇਸ਼ਨ ਤਿਆਰ ਕੀਤੀ ਜਾ ਸਕੇ ਕਿਹੜੇ ਸਟੈਂਡਰਡ ਦੇ ਉੱਤੇ ਹਾਂ ਜੇਕਰ ਕਿਸੇ ਨੇ ਵੀ ਆ ਕੇ ਪੁੱਛਣਾ ਹੈ ਵੀ ਬਾਹਰੀ ਸਰਕਾਰਾਂ ਪੁੱਛਣਾਂ ਵੀ ਕਿਸੇ ਗੁਰਦੁਆਰਾ ਦਾ ਸਟੈਂਡਰਡ ਕੀ ਹੋਣਾ ਚਾਹੀਦਾ ਹੈ ਕੋਈ ਇੰਡੀਵਿਜੂਅਲ ਖੋਲ ਕੇ ਕਿ ਉਸੇ ਆਪਣੀ ਮਰਿਆਦਾ ਲਾਗੂ ਕਰ ਰਿਹਾ ਜਾਂ ਸਿੱਖ ਪੰਥ ਦੀ ਮਰਿਆਦਾ ਲਾਗੂ ਕਰ ਤੇ ਉਹ ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ ਤੇ ਉਹਦਾ ਕਿੰਨਾ ਵਧੀਆ ਪ੍ਰਬਾਲਾ ਕਿਉਂਕਿ ਜਿੰਨੀਆਂ ਵੀ ਸੰਪਰਦਾਵਾਂ ਹਨ ਸੰਸਥਾਵਾਂ ਹਨ ਜਾਂ ਸਿੱਖ ਪੰਥ ਖਾਸੇ ਪੰਥ ਦੇ ਰਿਲੇਟਿਡ ਕੋਈ ਵੀ ਚੀਜ਼ ਹੈ ਤਾਂ ਸਾਰੇ ਹੀ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਝੁਕਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸ਼ਿਰਮੌਰ ਹੈ ਕਿ ਇਸ ਦੀ ਡਾਇਰੈਕਸ਼ਨਸ ਦੇ ਵਿੱਚ ਇਸ ਦੀ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ ਮੁਖੀ ਇਸ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਦੋਨਾਂ ਹੀ ਸੰਸਥਾਵਾਂ ਦੇ ਬਾਕੀ ਆਪਰੇਸ਼ਨਲ ਕੰਮ ਜਿਹੜੇ ਕਰਨੇ ਹਨ ਜਿਵੇਂ ਗੋਦਵਾਰਾ ਸਾਹਿਬ ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਵਿਜੇ ਸਿੰਘ ਜੀ ਹਨ ਇਹਨਾਂ ਨੂੰ ਬਣਾਇਆ ਗਿਆ ਹੈ ਯੂਨੀਵਰਸਿਟੀ ਦੇ ਵਿੱਚ ਸੀਯੂ ਆਫਸਰ ਜਿਹੜਾ ਬਣਾਇਆ ਗਿਆ ਹੈ ਚੀਫ ਅਕੈਡਮੀਕ ਆਫਸਰ ਉਹ ਦਾਸਮ ਸੇਵਾ ਬਖਸ਼ੀ ਗਈ ਹੈ ਇਸੇ ਤਰ੍ਹਾਂ ਹੀ ਜਿਸ ਤਾਂ ਜਿਸ ਤਾਂ ਅੱਗੇ ਚੀਜ਼ਾਂ ਹੁੰਦੀਆਂ ਜਾਣਗੀਆਂ ਪੰਥ ਜਿਸ ਤਾਂ ਪ੍ਰਵਾਨ ਕਰੇਗਾ ਉਸ ਤਾਂ ਹੀ ਉਹਨਾਂ ਨੂੰ ਚਲਾਇਆ ਜਾਏਗਾ ਤੇ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਦਾ ਹਾਂਜੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਬਹੁਤ ਵਧੀਆ ਪ੍ਰੋਸਪੈਕਟਾ ਕਿ ਇਹੋ ਜਿਹੇ ਉਪਰਾਲੇ ਹੀ ਹੋਣੇ ਚਾਹੀਦੇ ਜਿਨ੍ਹਾਂ ਅਸੀਂ ਸਟੈਂਡਰਡਾਈਜੇਸ਼ਨਸ ਤਿਆਰ ਕਰ ਸਕੀਏ ਤੇ ਸਿੱਖ ਪੰਥ ਨੂੰ ਅੱਗੇ ਖੜ ਸਕੀਏ ਉਹਨਾਂ ਦਾ ਸੁਝਾਅ ਸੀ ਕਿ ਐਜੂਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸ ਦੇ ਵਿੱਚ ਲਿਆਂਦਾ ਗਿਆ ਹੈ ਕਿ ਜਦੋਂ ਯੂਨੀਵਰਸਿਟੀ ਦੇ ਥਰੂ ਅਸੀਂ ਆਪਣੇ ਐਜੂਕੇਸ਼ਨ ਬੋਰਡ ਬਣਾਵਾਂਗੇ ਜਿਵੇਂ ICSE ਹੈ ਕ੍ਰਿਸਚੀਅਨ ਦਾ ਕਿੰਨਾ ਸੋਹਣਾ ਬੋਰਡ ਹੈ ਵਧੀਆ এডਿਊਕੇਸ਼ਨ ਇਸੇ ਦਾ ਸਿੱਖਾਂ ਦਾ ਆਪਣਾ ਬੋਰਡ ਜਿਉਂ ਕਿ ਸਿੱਖ এডਿਊਕੇਸ਼ਨ ਬੋਰਡ ਕਹਾ ਜਾ ਸਕਦਾ ਹੈ ਜਾਂ ਖਾਸ এডਿਊਕੇਸ਼ਨ ਬੋਰਡ ਕਹਾ ਜਾ ਸਕਦਾ ਹੈ ਉਹ ਬੋਰਡ ਵੀ ਇਸ ਯੂਨੀਵਰਸਿਟੀ ਦੇ ਅੰਦਰ ਬਣਾਏ ਜਾਣਗੇ ਤੇ 글로ਬਲੀ ਜਿਹੜੇ ਸਕੂਲ ਹੋਣਗੇ ਉਹਨਾਂ ਦੇ ਵਿੱਚ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਏਗਾ ਦੂਜੀ ਇਸ ਯੂਨੀਵਰਸਿਟੀ ਘਾਸੀਅਤ ਹੋਏਗੀ ਜਿਵੇਂ ਅਸੀਂ ਬਾਹਲੇ ਦੇਸ਼ਾਂ 'ਚ ਦੇਖਦੇ ਆ ਨਾ ਉਹਨਾਂ ਦੇ ਆਪਣੇ ਸਕੂਲ ਡਿਸਟ੍ਰਿਕਟ ਹੁੰਦੇ ਆ ਨਾ ਸਕੂਲ ਡਿਸਟ੍ਰਿਕਟ ਕਹਿੰਦੇ ਆ ਵੀ ਉਹ ਆਪਣੇ ਸਿਲੇਬਸ ਲਾਗੂ ਕਰਦੇ ਹਨ ਆਪਣੇ ਤੌਰ ਤਰੀਕੇ ਲਾਗੂ ਕਰਦੇ ਹਨ ਉਹਨਾਂ ਨੇ ਕੀ ਪੜਾਉਣਾ ਹੈ ਕੀ ਖਵਾਉਣਾ ਹੈ ਬੱਚਿਆਂ ਨੂੰ ਲੰਚ ਦੇ ਵਿੱਚ ਕੀ ਦੇਣਾ ਹੈ ਸਾਡੇ ਬੱਚੇ ਉੱਥ ਜਦੋਂ ਜਾਂਦੇ ਹਾਂ ਤੇ ਉਹਨਾਂ ਨੂੰ ਉਹਨਾਂ ਦੀਆਂ ਮਰਿਆਦਾਂ ਵਾ ਫਾਲੋ ਕਰਨੀਆਂ ਪੈਂਦੀਆਂ ਹਨ ਇਸੇ ਦਾ ਸਿੱਖਾਂ ਦੀ ਆਪਣੀ ਮਰਿਆਦਾ ਬਣਾਉਣ ਵਾਸਤੇ ਵੀ ਸਕੂਲਾਂ ਦਾ ਸਾਡਾ ਕੀ ਸਟੈਂਡਰਡ ਹੋਣਾ ਚਾਹੀਦਾ ਤੇ ਅਸੀਂ ਉਸ ਕ੍ਰੀਮ ਨੂੰ ਕੱਢ ਕੇ ਕਿਸਾ ਇਸ ਸੰਸਾਰ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਤਾਂ ਸਿੱਖ ਕਿੰਨੇ ਕੁ ਸਿਆਣੇ ਹਨ ਇਸ ਚੀਜ਼ ਨੂੰ ਪਰਫੁੱਲਤ ਕਰਨ ਲਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਲਿਟਰੇਸੀ ਰੇਟ ਬਹੁਤ ਜ਼ਿਆਦਾ ਵਧ ਗਿਆ ਸੀ ਉਹਦਾ ਕਾਰਨ ਕੀ ਸੀ ਸਿੱਖ ਐਜੂਕੇਸ਼ਨ ਕਿਉਂਕਿ ਉਹਨਾਂ ਦਾ ਢੰਗ ਤਰੀਕਾ ਹੀ ਏਡਾ ਸੋਹਣਾ ਸੀ ਪਰ ਅੱਜ ਦੀ ਐਜੂਕੇਸ਼ਨ ਕੇਵਲ ਜੌਬ ਤੱਕ ਸੀਮਤ ਹੋ ਕੇ ਰਹਿ ਗਈ ਜੌਬ ਨੂੰ ਅਸੀਂ ਕਹ ਕਿ ਅਸੀਂ ਕਿਸੇ ਦੇ ਅੰਡਰ ਹੀ ਕੰਮ ਕਰਨਾ ਹੈ ਅਸੀਂ ਜਿੰਨੇ ਵੀ ਵੱਡੇ ਵੱਡੇ ਬਿਜ਼ਨਸਮੈਨ ਲੀਡਰਾਂ ਦੇ ਨਾਲ ਲੈਂਦੇ ਹਾਂ ਕਿ ਉਹ ਜਿੰਨੀ ਵੀ ਰਿਸਰਚ ਹੁੰਦੀ ਹੈ ਇਨੋਵੇਸ਼ਨ ਹੁੰਦੀ ਹੈ ਆਪ ਕਰਦੇ ਹਨ ਉਹ ਆਪ ਨਹੀਂ ਕਰਦੇ ਉਹਨਾਂ ਨੇ ਅੱਗੇ ਰਿਸਰਚਰ ਸਾਇੰਟਿਸਟ ਕਿਹ ਹੁੰਦੇ ਹਨ ਜਿਹੜੇ ਕਿ ਸਾਰਾ ਵਰਕ ਕਰਦੇ ਬਟ ਨਾ ਉਹਨਾਂ ਦਾ ਹੁੰਦਾ ਹੈ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਸਿੱਖਾਂ ਨੂੰ ਪਰਫੁੱਲਤ ਕਰਨ ਲਈ ਇਹ ਯੂਨੀਵਰਸਿਟੀ ਜਿਹੜੇ ਵੀ ਅਮਤਾਰੀ ਸਿੱਖ ਹੋਣਗੇ ਪੂਰੇ ਪੰਜਾਹਕਾਰਾਂ ਦੇ ਧਾਰ ਨਹੀਂ ਹੋਣਗੇ ਸ੍ਰੀ ਕਾਲ ਤਖਸਾਲ ਦੀ ਮਰਿਆਦਾ ਮੰਨਦੇ ਹਨ 52 ਤੋਂ 100% ਸਕਾਲਰਸ਼ਿਪ ਉਹਨਾਂ ਨੂੰ ਦਿੱਤੀ ਜਾਊਗੀ ਜਿਸ ਜਿੱਦਾਂ ਬਾਕੀ ਯੂਨੀਵਰਸਿਟੀਆਂ ਕਰਦੀਆਂ ਹਨ ਵੀ ਆਪਣੇ ਬੜੀਆਂ ਬੜ ਪਰਫੁੱਲਤਾ ਕਰਦੀਆਂ ਹਨ ਹੁਣ ਇਹ ਵੀ ਗੱਲ ਸੁਣਨ ਵਿੱਚ ਆਈ ਹੈ ਕਿ ਬਾਹਲੇ ਸਕੂਲਾਂ ਦੇ ਵਿੱਚ ਅਸੀਂ ਗੁਰਦੁਆਰਾ ਨਹੀਂ ਖੋਲ੍ਹ ਸਕਦੇ ਜਿਵੇਂ ਅਸੀਂ ਖਾਲਸਾ ਜਮਹਸਤ ਦੀ ਗੱਲ ਕਰਦੇ ਹਾਂ ਗੁਰਦੁਆਰਾ ਹੈ ਗੁਨਾਨਕ ਯੂਨੀਵਰਸਿਟੀ ਦੇ ਅੰਦਰ ਗੁਰਦੁਆਰਾ ਹੈ ਕਿ ਬਾਹਲੇ ਦੇਸ਼ਾਂ 'ਚ ਇਹਦਾ ਖੋਲੇ ਜਾ ਸਕਦਾ ਹੈ ਕਹਿ ਦਿੰਦੇ ਹਨ ਨਹੀਂ ਖੋਲ੍ਹ ਸਕਦੇ ਬਟ ਕ੍ਰਿਸਚੀਅਨ ਦਾ ਆਮ ਹੀ ਦੇਖੀਏ ਤੇ ਖੁੱਲਾ ਹੁੰਦਾ ਹੈ ਇਸੇ ਤਰ੍ਹਾਂ ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ ਅਸੀਂ ਆਪਣੇ ਕਾਨੂੰਨ ਬਣਾਵਾਂਗੇ ਉਸ ਨੂੰ ਪ੍ਰੋਪਰ ਅਮਰੀਕਾ ਦੀ ਧਰਤੀ ਤੋਂ ਅਪਰੂਵ ਕਰਾਇਆ ਜਾਏਗਾ ਅਮਰੀਕਾ ਦੀ ਸਰਕਾਰ ਤੋਂ ਅ ਜੋ ਪ੍ਰਾਲਾ ਅਮਰੀਕਾ ਦੇ ਵਿੱਚ ਇਹ ਖਾਸ ਯੂਨੀਵਰਸਿਟੀ ਅਤੇ ਸ੍ਰੀ ਗੁਰੂ ਹਰਕਿਸ਼ਨ ਦੇਵ ਜੀ ਗੁਰਦਵਾਰਾ ਸਾਹਿਬ ਦਾ ਜਿਹੜਾ ਸੰਚਾਲਨ ਕੀਤਾ ਜਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨਜੋਟ ਲਾਂਡਸਿੰਗ ਸਾਹਿਬ ਯਾਨੀ ਕੁਲਜੀਤ ਸਿੰਘ ਜੀ ਅੱਜ ਉਹਨਾਂ ਨੂੰ ਮਿਲੇ ਸਨ ਪਿਛਲੇ ਹਫ਼ਤੇ ਆ ਕੇ ਤੇ ਉਹਨਾਂ ਨਾਲ ਸਾਰੀ ਗੱਲਬਾਤ ਹੋਈ ਸੀ ਉਹਨਾਂ ਵੱਲੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜੀ ਪ੍ਰਵਾਨਗੀ ਇਹਨਾਂ ਗੁਰਦੁਆਰਾ ਸਾਹਿਬ ਅਤੇ ਯੂਨੀਵਰਸਿਟੀ ਨੂੰ ਦਿੱਤੀ ਗਈ ਹੈ ਅਤੇ ਛਲਾਗਾ ਵੀ ਕੀਤੀ ਹੈ ਅਤੇ ਜਿਹੜੀ ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜਿਹੜੀ ਉਹ ਪ੍ਰਵਾਨਗੀ ਦੇਤੀ ਹੈ ਇਹ ਦੋਨੇ ਚੀਜ਼ਾਂ ਪੰਥ ਦੀਆਂ ਹਨ ਤੇ ਪੰਥ ਇਹਨਾਂ ਨੂੰ ਚਲਾਵੇਗਾ ਡਾਕਟਰ ਸਾਧੂ ਸਿੰਘ ਜੀ ਇਹਦੇ ਜਿਹੜੇ ਮੁਖੀ ਹੋਣਗੇ ਸਾਰੇ ਸੰਚਾਲਕ ਕੰਮ ਜਿਹੜੇ ਡਾਕਟਰ ਸਾਧੂ ਸਿੰਘ ਕਰਨਗੇ ਸਾਡਾ ਸਹਿਯੋਗ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਪਹਿਲ ਹੋ ਰਿਹਾ ਹੈ ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ ਅਤੇ ਇਦਾਂ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਦਾਸ ਦਾ ਸਾਰੇ ਜਿੰਨਾਂ ਜਦੋਂ ਵੀ ਇਹਨਾਂ ਨੂੰ ਯਾਦ ਕਰਨਗੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਵਾਂਗੇ ਕੀ ਪ੍ਰਸਤਵ ਆ ਗਿਆ ਜੀ ਬੰਦੇ ਸੋ ਸਾਬ ਸਾ ਕੋਈ ਪ੍ਰਮਾਨ ਹੋ ਗਿਆ ਹੁਣ ਜਿਹੜੀ ਸ਼ੁਰੂਆਤ ਆ ਉਥੇ ਅਮਰੀਕਾ ਦੇ ਵਿੱਚ ਉਹ ਜਿਹੜੀਆਂ ਬਿਲਡਿੰਗਾਂ ਬਣਨੀਆਂ ਜਾਂ ਜੋ ਵੀ ਜ਼ਮੀਨ ਲੈਣੀ ਆ ਉਹ ਸਾਰੇ ਕਾਰਜ ਜਾ ਕੇ ਇਹ ਕਰਨਗੇ ਠੀਕ ਹੈ ਜੀ